ਆਪਣਾ ਨਾਮ ਦੱਸਿਓ।
ਮੇਰਾ ਨਾਮ ਸੁਜਾਨ ਸਿੰਘ ਜੀ।
ਕਿਹੜਾ ਪਿੰਡ ਹੈ?
ਮਾਨੋ ਚਾਲ ਜੀ।
ਕੀ ਗੱਲਬਾਤ ਹੋਈ ਆ?
ਗੱਲਬਾਤ ਇਹ ਹੋਈ ਜੀ, ਮੈਂ ਆ ਜ਼ਮੀਨ ਆ ਮੇਰੇ ਕੋਲ, ਇਹ ਸਖੀਰਿਆਂ ਦਾ ਰਕਬਾ ਜੀ, ਤੇ ਮੇਰੇ ਸਾਂਝ ਵਾਲੇ ਦੀ ਜ਼ਮੀਨ ਆ, ਮੈਂ ਸੱਠ ਹਜ਼ਾਰ ਨੂੰ ਠੇਕੇ ਤੇ ਲਈ ਆ ਤੇ ਮੈਂ ਕਣਕ ਬੀਜੀ ਤੇ ਆ ਤੇਰਾਂ ਮਾਰਚ ਨੂੰ ਮੈਂ ਦਵਾਈ ਲੈ ਕੇ ਮਾਨੋ ਚਾਲ ਅੱਡਾ ਤੇ ਖੇਤੀਬਾੜੀ ਸਟੋਰ ਜਿਹੜਾ ਸਰਪੰਚ ਖੇਤੀ ਸਟੋਰ, ਉਹ ਤੋਂ ਦਵਾਈ ਲੈ ਕੇ ਪਾਈ ਆ ਤੇ ਸਪਰੇਅ ਕੀਤੀ ਆ। ਸਪਰੇਅ ਕਰਨ ਤੋਂ ਬਾਅਦ ਆ ਕੇ ਮੈਂ ਵੇਖਿਆ ਹਰੇ ਸਿੱਟੇ ਤੇ ਠੀਕ ਹੀ। ਪਹਿਲੋਂ ਮੈਨੂੰ ਮੈਂ ਭੋਰ ਕੇ ਨਹੀਂ ਵੇਖੇ ਤੇ ਮੈਂ ਵੱਢਣ ਦੇ ਤਿਆਰੀ 'ਚ ਆਇਆ ਵੀ ਚੱਲ ਦੇਖਦੇ ਆ, ਸਿੱਟੇ ਦੇਖਿਆ ਭੋਰ ਕੇ ਤੇ ਮਤਲਬ ਕੋਈ ਦਾਣਾ ਨਹੀਂ ਹੈਗਾ ਕਿਸੇ ਸਿੱਟੇ 'ਚ ਵੀ ਹੈਗਾ।
ਕਿੰਨੀ
ਦਵਾਈ ਨੌ ਏਕੜ ਜ਼ਮੀਨ ਆ ਜੀ।
ਕਿੰਨੀ ਕਿੱਲੇ ਪ- ਪੈਲੀ ਹੈ?
ਕੀ ਕਾਰਨ ਬਣਿਆ ਫਿਰ ਸਿੱਟਾ ਕਿਉਂ ਨਹੀਂ ਪਏ?
ਇਹ ਦਵਾਈ ਨਾਲ ਕੋਈ ਕਾਰਨ ਹੋਇਆ ਜੀ, ਦਵਾਈ ਦਾ ਜਿਹੜਾ ਵੀ ਵਾਧਾ ਘਾਟਾ ਕੋਈ ਹੋਇਆ ਦਵਾਈ ਵਿੱਚ।
ਕੀ ਨਾਂ ਦਵਾਈ ਦਾ?
ਦਵਾਈ ਦਾ ਅਹ, ਡਾਮਾ ਕੰਪਨੀ ਦੀ ਸਟੋਡੀਆ ਦਵਾਈ।
ਕੋਈ ਬਿੱਲ ਬੁੱਲ ਹੈਗਾ ਆਪਣੇ ਕੋਲ?
ਬਿੱਲ ਨਹੀਂ ਜੀ, ਦੁਕਾਨ ਵਾਲੇ ਕੋਲ ਬਿੱਲ ਹੈਗਾ, ਦੁਕਾਨ ਨੇ ਮੈਨੂੰ ਨਹੀਂ ਦਿੱਤਾ ਬਿੱਲ।
ਕੀ ਕਹਿੰਦਾ ਦੁਕਾਨਦਾਰ ਹੁਣ?
ਉਹ ਕਹਿੰਦਾ ਜੀ ਮੇਰੇ ਕੋਲ ਹੈਗਾ ਬਿੱਲ, ਜੇ ਲੋੜ ਪਊ ਤੇ ਮੈਂ ਆਪਣਾ ਲਾਊਂ, ਪਰ ਹਾਲੀ ਆਪ ਆਇਆ ਨਹੀਂ।
ਅੱਜ ਕਿਉਂ ਨਹੀਂ ਆਇਆ ਨਾਲ?
ਉਹ ਜੀ ਮੈਂ ਕਿਹਾ ਤਾਂ ਕਹਿੰਦਾ ਜੀ ਮੈਂ ਦੂਰ ਰਿਸ਼ਤੇਦਾਰੀ 'ਚ ਗਿਆ ਤੇ ਨਹੀਂ ਆਇਆ।
ਹੁਣ ਇਹਦੇ ਸਬੰਧ ਵਿੱਚ ਕੋਈ ਸ਼ਿਕਾਇਤ ਕੀਤੀ ਖੇਤੀਬਾੜੀ ਵਿਭਾਗ ਨੂੰ ਤੁਸੀਂ?
ਖੇਤੀਬਾੜੀ ਵਿਭਾਗ ਨੂੰ ਕੀਤੀ ਹੈ ਜੀ।
ਕੋਈ ਆਇਆ ਅਫਸਰ ਉੱਧਰੋਂ?
ਨਹੀਂ ਜੀ।
ਕੀ ਮੰਗ ਹੁਣ ਤੁਹਾਡੀ?
ਮੰਗਿਆ ਕਿ ਮੇਰਾ ਜੋ ਨੁਕਸਾਨ ਹੋਇਆ ਤੇ ਮੇਰਾ ਮੁਆਵਜ਼ਾ ਜਿਹੜਾ ਬਣਦਾ ਜਿੰਨਾ ਵੀ ਉਹ ਮੈਨੂੰ ਦਿੱਤਾ ਪੂਰਾ ਕੀਤਾ ਜਾਵੇ। ਤੇ ਮੈਂ ਇਹ ਲਾ ਹੀ ਲਓ ਜੀ ਤੁਸੀਂ ਸਾਢੇ ਚਾਰ ਪੰਜ ਲੱਖ ਦਾ ਨੁਕਸਾਨ ਤੇ ਹੋ ਗਿਆ।
ਕਿੰਨਾ ਨੁਕਸਾਨ ਹੋਇਆ ਜੀ?
ਓਕੇ।
ਨੁਕਸ ਆ। ਜਿਸ ਡੀਲਰ ਤੋਂ ਅਸੀਂ ਲਈ ਆ, ਉਹ ਕਿਉਂ ਨਹੀਂ ਆ ਰਿਹਾ? ਕਿਉਂ ਨਹੀਂ ਸਾਨੂੰ ਇਨਸਾਫ ਦੇ ਰਿਹਾ? ਜੇ ਇਸ ਤਰ੍ਹਾਂ ਕਰੂਗਾ, ਅਸੀਂ ਜ਼ਿਲ੍ਹੇ ਨਾਲ ਕਮੇ- ਜ਼ਿਲ੍ਹਾ ਕਮੇਟੀ ਦੀ ਕੋਰ ਕਮੇਟੀ ਦੀ ਮੀਟਿੰਗ ਕਰਕੇ ਅਸੀਂ ਇਹ 'ਤੇ ਕੋਈ ਵੀ ਐਕਸ਼ਨ ਲੈ ਸਕਦੇ ਹਾਂ। ਅਸੀਂ ਇਸ ਇਨਸਾਨ ਨੂੰ ਆਪਦਾ ਇਨਸਾਫ ਦਿਵਾਉਣਾ ਵਾ। ਅੱਜ ਇਸ ਵੀਰ ਨਾਲ ਹੋਈ ਆ, ਕੱਲ੍ਹ ਨੂੰ ਹੋਰ ਕਿਸੇ ਵੀਰ ਨਾਲ ਵੀ ਹੋ ਸਕਦੀ ਆ, ਪਰ ਅਸੀਂ ਇਸ ਤਰ੍ਹਾਂ ਨਹੀਂ ਹੋਣ ਦਿਆਂਗੇ। ਅਸੀਂ ਜਥੇਬੰਦੀ ਵੱਲੋਂ ਇਸ ਦੇ ਨਾਲ ਪਾਬੰਦ ਰਹਾਂਗੇ। ਇਹ ਡੀਲਰ ਜਿਹੜੇ ਆ, ਇਹ ਕਰਦੇ ਕੁਛ ਆ, ਕਰਦੇ ਕੁਛ ਆ। ਇਹ ਕਹਿ ਰਹੇ ਸਾਨੂੰ, ਰੋਜ਼ ਕਹਿ ਰਿਹਾ, ਇਹ ਵੀਰ ਨੂੰ ਕਹਿ ਰਹੇ ਕੰਪਨੀ ਆਊ, ਕੰਪਨੀ, ਕੋਈ ਕੰਪਨੀ ਨਹੀਂ ਆਉਂਦੀ ਇੱਥੇ। ਅੱਗੇ ਪਿਛਲੀ ਵਾਰ ਝੋਨੇ ਦਾ ਵੀ ਰੌਲਾ ਪਿਆ ਸੀ, ਬੀਜਾਂ ਦਾ ਰੌਲਾ ਪਿਆ ਸੀ, ਕੰਪਨੀ ਸੱਦਾਂਗੇ, ਕੋਈ ਕੰਪਨੀ ਨਹੀਂ ਜੇ ਆਉਂਦੀ। ਇਹ ਸਭ ਝੂਠ ਬੋਲਦੇ ਜੇ। ਇਸ ਕਰਕੇ ਜ਼ਿਆਦਾ ਡੀਲਰ ਸਾਨੂੰ ਨਿਆਂ ਦੇ ਦੇ, ਨਹੀਂ ਤੇ ਨਿਆਂ ਲੈਣਾ ਸਾਨੂੰ ਆਉਂਦਾ ਵਾ, ਉਹ ਅਸੀਂ ਫਿਰ ਲੈ ਲਾਂਗੇ।
ਨਹੀਂ, ਜੇਕਰ ਅ- ਉਹਨਾਂ ਕਿਹਾ ਕਿ ਕੰਪਨੀ ਇੱਥੇ ਆ ਚੁੱਕੀ ਆ, ਉਹਨਾਂ ਐਕਸ਼ਨ ਕਿਉਂ ਨਹੀਂ ਲਿਆ ਨਾ ਜੇ ਆਈ ਸੀ ਇਸ ਵੇਲੇ?
ਜੇ ਕੰਪਨੀ ਆਈ ਆ, ਸਾਨੂੰ ਕਿਉਂ ਨਹੀਂ ਮਿਲਾਇਆ ਗਿਆ? ਅਸੀਂ ਉਹਨਾਂ ਕੰਪਨੀ ਨਾਲ ਗੱਲ ਕਰਦੇ, ਅਸੀਂ ਉਹ 'ਤੇ ਐਕਸ਼ਨ ਲੈਂਦੇ। ਕਿਉਂ ਕੀ ਕੀਤਾ ਨੇ? ਜੇ ਇਹਨਾਂ ਕ- ਦਰਖਾਸਤ ਦਿੱਤੀ ਹੋਈ ਆ ਖੇਤੀਬਾੜੀ ਵਿਭਾਗ ਨੂੰ, ਖੇਤੀਬਾੜੀ ਵਿਭਾਗ ਕਿੱਥੇ ਕ- ਕੰਮ ਕਰਨ ਦੀ ਨਹੀਂ ਸੁੱਤਾ, ਕਿਉਂ ਨਹੀਂ ਆ ਕੇ ਇਸ ਵੀਰ ਦੀ ਅ, ਸਾਰ ਲਈ ਗਈ? ਸੋ
ਜੇਕਰ ਨਹੀਂ ਸੁ- ਸੁਣਦੇ ਫਿਰ ਕੀ ਅਗਲਾ ਸੰਘਰਸ਼ ਹੋਵੇਗਾ?
ਜੇ ਨਹੀਂ ਸਾਡੀ ਸੁਣਨਗੇ, ਨਾ ਇਨਸਾਫ ਦੇ- ਦੇਣਗੇ ਔਰ ਅਸੀਂ ਜ਼ਿਲ੍ਹੇ ਦੀ ਮੀਟਿੰਗ ਲਾ ਕੇ ਇਸ ਦੇ ਵਿੱਚ ਆਪਦਾ ਕੋਈ ਠੋਸ ਕਦਮ ਲਾਂਗੇ, ਸਾਨੂੰ ਧਰਨਾ ਪੈਣਾ ਤੇ ਲਾ ਕੇ ਅਸੀਂ ਇਹਦਾ ਇਨਸਾਫ ਜਿਹੜਾ ਇਸ ਵੀਰ ਨੂੰ ਜ਼ਰੂਰ ਦਵਾਵਾਂਗੇ।
ਓਕੇ।
ਮੈਂ ਜੀ ਸਤਨਾਮ ਸਿੰਘ, ਪਿੰਡ ਖਹਿਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਖਜ਼ਾਨਚੀ ਜ਼ੋਨ ਦਾ।
ਇਹ ਕੀ ਗੱਲਬਾਤ ਹੈ?
ਕੀ ਗੱਲਬਾਤ ਹੋਈ ਹੈ ਜਿਹੜੀ ਕਣਕ ਖਰਾਬ ਹੋਈ ਹੈ ਜੀ?
ਇਹ ਆ ਜੀ, ਇਹ ਸਾਡਾ ਮਨੋਚਾਹਲ ਇਕਾਈ ਦਾ ਆਗੂ ਆ। ਇਹਨੇ ਸੁਜਾਨ ਸਿੰਘ ਦਾ ਨਾਮ ਆ, ਸਨ ਆਫ ਹੈਗਾ ਵਾ ਅਮਰ ਸਿੰਘ ਜੀ। ਤੇ ਇਹ ਸਕੀਰਾਂ ਦਾ ਰਕਬਾ, ਇਹਨੇ ਨੌ ਕਿੱਲੇ ਜ਼ਮੀਨ ਠੇਕੇ ਤੇ ਲਈ ਸੱਠ ਹਜ਼ਾਰ ਰੁਪਈਏ ਨੂੰ। ਤੇ ਉਹ ਕੁਦਰਤੀ ਆਇਆ ਕਿਤੇ ਵੇਖਣ ਤੇ ਇਹਨੂੰ ਤੇਲੇ ਦੀ ਸ਼ਿਕਾਇਤ ਸੀ ਕਣਕ ਨੂੰ, ਤੇ ਇਹਨੇ ਪਿੰਡੋਂ ਅਸੀਂ ਸਰਪੰਚ ਖੇਤੀ ਸਟੋਰ ਤੋਂ ਕਹਿੰਦਾ ਵੀ ਮੈਂ ਦਵਾਈ ਲੈ ਕੇ ਪਾਈ ਆ। ਉਹ ਦਵਾਈ ਪਾਈ, ਮੁੜ ਕੇ ਜਦੋਂ ਪੰਜ ਦਸ ਦਿਨ ਨਹੀਂ ਵੇਖਿਆ ਆਣ ਕੇ, ਫਿਰ ਜਦੋਂ ਵੱਢਣ ਦੇ ਵੇਲੇ ਆਇਆ ਤੇ ਵੇਖਿਆ ਤੇ ਕਣਕ ਦੇ ਸਿੱਟੇ ਜਿਹੜੇ ਆ ਉਹ ਕਾਲੇ ਹੋਏ ਆ। ਜਿਹੜਾ ਦਾਣਾ ਭੋਰ ਕੇ ਵੇਖਿਆ, ਉਹਦੇ ਵਿੱਚ ਕੋਈ ਦਾਣਾ ਨਹੀਂ ਬਣਿਆ, ਸੁੱਕਾ ਦੁੱਧ ਦਾ ਸਾਡਾ ਸੁੱਕ ਸੱਕ ਗਿਆ ਵਾ। ਤੇ ਜਿੱਥੇ ਕਿਤੇ ਸਪਰੇਅ ਨਹੀਂ ਵੱਜੀ ਉੱਥੇ ਦਾਣੇ ਠੀਕ ਵਾ, ਤੇ ਬਾਕੀ ਉਹ ਕਿਤੇ ਜਾਂ ਕੋਈ ਰਹਿ ਗਈ ਹੋਵੇ ਫਾੜ ਫੂਟ, ਤੇ ਬਾਕੀ ਨੌ ਕਿੱਲਿਆਂ ਦੇ ਵਿੱਚੋਂ ਕੁਛ ਵੀ ਨਹੀਂ ਇਹਦਾ ਵਿਚਾਰੇ ਦੇ ਪੱਲੇ ਪਿਆ। ਤੇ ਗਰੀਬ ਬੰਦਾ ਰਗੜਿਆ ਗਿਆ, ਇਹੋ ਜਿਹੀ ਰਗੜਦਾ ਮੁੜ ਕੇ ਮ- ਉੱਠ ਨਹੀਂ ਸਕਦਾ ਬੰਦਾ।
ਜਥੇਬੰਦੀ ਕੀ ਕਰ ਰਹੀ ਹੈ ਇਸ ਸੰਬੰਧ ਚ?
ਹੁਣ ਕੀ
ਹਾਂਜੀ,
ਜਥੇਬੰਦੀ ਕੀ ਕਰ ਰਹੀ ਹੈ ਇਸ ਸੰਬੰਧ ਚ?
ਜਥੇਬੰਦੀ ਤੇ ਕਹਿੰਦੀ ਆ ਜੀ ਅਸੀਂ ਤੇ ਵੀ ਇਹਦਾ ਗਰੀਬ ਬੰਦਾ ਵਾ, ਇਹਨੂੰ ਸਰਕਾਰ ਵੱਲੋਂ ਜਿਸ ਤਰ੍ਹਾਂ ਵੀ ਜਾਂ ਕੰਪਨੀ ਵੱਲੋਂ ਇਹਦਾ ਮੁਆਵਜ਼ਾ ਜਿੰਨਾ ਬਣਦਾ ਉਹ ਦਿੱਤਾ ਜਾਵੇ।
ਵੇਖਿਆ ਜਾਏ ਦੁਕਾਨਦਾਰ ਕਹਿੰਦੇ ਅੱਜ ਆ ਰਹੇ, ਇੱਥੇ ਕੰਪਨੀ ਵੀ ਆ ਰਹੀ ਕੋਈ।
ਕੋਈ ਨਹੀਂ ਜੀ, ਅੱਗੇ ਵੀ ਇੱਕ ਦਿਨ ਆਏ ਆਏ ਅਸੀਂ, ਉਧਰ ਕੰਪਨੀ ਵਾਲਾ ਵੀ ਆਇਆ ਤੇ ਹੁਣ ਉਹਨੂੰ ਫੋਨ ਕੀਤਾ, ਹੁਣ ਵੀ ਨਹੀਂ ਫੋਨ ਚੁੱਕਿਆ। ਕੱਲ੍ਹ ਨੂੰ ਮੈਂ ਕੀਤਾ, ਕੱਲ੍ਹ ਨੂੰ ਨਹੀਂ ਫੋਨ ਚੁੱਕਿਆ ਉਹਨੇ।
ਅੱਛਾ।
ਕੀ ਮੰਗ ਕਰਦੇ ਹੋ?
ਤੇ ਅਸੀਂ ਤਾਂ ਕਹਿੰਦੇ ਵੀ ਇਹ ਗਰੀਬ ਬੰਦਾ ਰਗੜਿਆ ਗਿਆ, ਇਹਦਾ ਜਿੰਨਾ ਮੁਆਵਜ਼ਾ ਬਣਦਾ ਵਾ ਠੇਕੇ ਦੇ ਹਿਸਾਬ ਨਾਲ ਇਹਨੂੰ ਮੁਆਵਜ਼ਾ ਦਿੱਤਾ ਜਾਵੇ। ਜੇ।
ਜੇਕਰ ਨਹੀਂ ਕੋਈ ਗੱਲ ਮੰਨਦਾ।
ਵਿੰਦਰ ਸਿੰਘ, ਮੈਂ ਖੇਤੀਬਾੜੀ ਅਫਸਰ ਪੂਰਾ ਕਮਿਸ਼ਨ।
ਇੱਥੇ ਇੱਕ ਕਿਸਾਨ ਨੇ ਦੋਸ਼ ਲਾਇਆ ਵੀ ਮੈਂ ਸਪਰੇਅ ਕੀਤੀ ਕਣਕ ਦੀ ਕਦੇ ਖਾਦ ਤੋਂ, ਉਹ ਕਣਕ ਜਿਹੜੀ ਸਾਰੀ ਸਾੜੀ ਨਿਕਲੀ ਹੈ। ਕੀ ਕਰਦੇ ਆ ਬੰਦਾ ਸਾਹਿਬ?
ਇਹਦੇ ਕੋਲ ਅਸੀਂ ਇੰਸਪੈਕਸ਼ਨ ਅੱਜ ਸਾਨੂੰ ਅੱਜ ਹੀ ਕੰਪਲੇਂਟ ਪ੍ਰਾਪਤ ਹੋਈ ਹੈ। ਅਸੀਂ ਅੱਜ ਹੀ ਸਾਡੀ ਟੀਮ ਇਸ ਖੇਤਾਂ ਵਿੱਚ ਆਏ ਆ ਤੇ ਅਜੇ ਇੰਸਪੈਕਸ਼ਨ ਕਰਨ ਡਏ ਆ। ਸਾਰਾ ਕੁਝ ਇਹਨਾਂ ਕੋਲ ਪੁੱਛਿਆ ਹੈ, ਡਾਟਾ ਪੁੱਛਿਆ ਹੈ, ਕਿਵੇਂ ਕਿਵੇਂ ਕਣਕ ਬੀਜੀ, ਕੀ ਕੀਤਾ, ਕਿਵੇਂ ਦਵਾਈ ਲਾਈ ਆ, ਕਿੱਥੋਂ ਦਵਾਈ ਲਈ ਆ। ਤੇ ਅਸੀਂ ਹੁਣ ਇਹ ਸੀਡ ਵੀ ਕੋਸ਼ਿਸ਼ ਕਰਾਂਗੇ ਕਿ ਲੈਬ ਨੂੰ ਭੇਜੀਏ ਕਿ ਜੇ ਡਿਫਾਰਮੇਸ਼ਨ ਹੋਈ ਹੈ ਤੇ ਕਿਉਂ ਹੋਈ ਹੈ। ਬਾਕੀ ਸਾਰੀ ਇਨਕੁਆਰੀ ਇਹਨਾਂ ਕੋਲ ਵੀ ਲਈ ਆ ਤੇ ਆਪਣੀ ਅਸੀਂ ਉਹ ਦੁਕਾਨ ਤੋਂ ਵੀ ਪੁੱਛਾਂਗੇ, ਹੋਰ ਕੋਈ ਵੀ ਇਨਕੁਆਰੀ ਕਰਾਂਗੇ, ਉਹਦੇ ਬਾਅਦ ਹੀ ਕਿਸੇ ਸਿੱਟੇ ਤੇ ਪਹੁੰਚ ਸਕਦੇ।
ਜੇ ਕੋਈ ਕਸ- ਜੇ ਕੋਈ ਕਸੂਰ ਨਾ ਪਾਏਗਾ ਫਿਰ ਕੀ ਕਰੋਗੇ?
ਜਿਹੜਾ
ਫਿਰ ਉਹਦੇ ਤੇ ਕਾਰਵਾਈ ਹੋਏਗੀ।
ਜਿਹੜਾ ਲਾਇਸੈਂਸ।
ਕਿਸ ਤਰ੍ਹਾਂ ਦੀ ਕਰੋਗੇ?
ਹਾਂਜੀ,
ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਹਰ ਤਰ੍ਹਾਂ ਦੀ ਉਹਦਾ ਲਾਇਸੈਂਸ ਵੀ ਰੱਦ ਕਰਾਂਗੇ ਤੇ ਬਾਕੀ ਉਹਨਾਂ ਨੂੰ ਮੁਆਵਜ਼ਾ ਦਵਾਉਣ ਦੀ ਵੀ ਕੋਸ਼ਿਸ਼ ਕਰਾਂਗੇ।
ਚਲੋ।